हाजीपुर में घर से सत्संग सुनने गई महिला की टिप्पर के नीचे आने से मौत हो गई। जानकारी अनुसार मृतक महिला रेखा रानी पत्नी जगमोहन सिंह निवासी गांव टाडे कटवाल की रहने वाली थी। रेखा रही अपने घर से सुबह सत्संग सुनने सत्संग भवन हाजीपुर गई थी, परंतु वापसी के समय हाजीपुर के बस अड्डे के नजदीक पीछे से आ रहे एक टिप्पर ने रेखा रानी को टक्कर मार दी, जिस कारण उसकी मौके पर ही मौत हो गई। मौके पर पहुंची हाजीपुर पुलिस ने रेखा रानी के शव को सिविल अस्पताल हाजीपुर के मोर्चरी में रखवाकर अगली कार्रवाई शुरू कर दी है।
ਤੇ ਪਿੱਛੋਂ ਬਾਈਕ ਆ ਰਹੀ ਸੀ ਤੇ ਉਧਰੋਂ ਹੀ ਆਇਆ, ਪਿੱਛੋਂ ਟਿੱਪਰ ਆਇਆ। ਉਹ ਟਿੱਪਰ ਥੋੜ੍ਹਾ ਜਿਹਾ ਆਂਦਾ ਪਿਆ ਸੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਉਹਦੀ ਸਾਈਡ ਲੱਗ ਗਈ ਬਾਂਹ ਤੇ, ਬਾਂਹ ਤੇ ਵੱਜਿਆ ਆ ਕੇ, ਬਾਂਹ ਵੱਜੀ ਤੇ ਨਾਲ ਹੀ ਬਾਈਕ ਚੁਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਸੀ ਉਰਲੀ ਸਾਈਡ ਡਿੱਗ ਗਿਆ, ਜਨਾਨੀ ਪਰਲੀ ਸਾਈਡ ਡਿੱਗ ਗਈ। ਉਹ ਟਾਇਰ ਟੱਪ ਕੇ ਤੇ ਜਨਾਨੀ ਐਕਸੀਡੈਂਟ ਹੋ ਗਈ, ਮੌਤ ਹੋ ਗਈ।
ਮੇਰਾ ਨਾਮ ਸ਼ਮੀ ਵਿਸ਼ੇਸ਼, ਇੱਥੇ ਮੈਂ ਬਲਾਕ ਦਾ ਪ੍ਰੈਜ਼ੀਡੈਂਟ ਹਾਂ ਭਾਜਪਾ ਦਾ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਆਏ ਦਿਨੀ ਸਾਡੇ ਇਲਾਕੇ ਵਿੱਚ ਬਹੁਤ ਹਾਦਸੇ ਹੋ ਰਹੇ ਆ, ਐਕਸੀਡੈਂਟਲੀ ਹਾਦਸੇ, ਚੋਰੀਆਂ ਦੀਆਂ ਘਟਨਾਵਾਂ। ਇਹਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂਕ ਹੋ ਕੇ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਇਹ ਜੋ ਓਵਰ ਸਪੀਡ ਨਾਲ ਨਸ਼ੇ ਦੇ ਵਿ- ਵਿੱਚ ਇਹ ਜੋ ਟਿੱਪਰ ਚਾਲਕ ਟਿੱਪਰ ਚਲਾਉਂਦੇ ਆ, ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ। ਇਹਦੇ ਵਿੱਚ ਮੈਂ ਇਹੀ ਮੰਗ ਕਰਦਾ ਕਿ ਜੋ ਇਹ ਮੰਦਭਾਗੀ ਘਟਨਾ ਹੋਈ ਆ, ਇੱਕ ਤਾਂ ਬਹੁਤ ਦੁਖਦ ਘਟਨਾ ਇਹ- ਤੇ ਇਹਦੇ ਤੇ ਇਹਦੇ ਖਿਲਾਫ ਨਹੀਂ ਜੇ ਕੋਈ ਐਕਸ਼ਨ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਤਾਂ ਅਸੀਂ ਇੱਕ ਘੋਰ ਵਿਰੋਧ ਸਰਕਾਰ ਦੇ ਵੀ ਤੇ ਪ੍ਰਸ਼ਾਸਨ ਦੇ ਵੀ ਇੱਥੇ ਚੱਕਾ ਜਾਮ ਕਰਾਂਗੇ।
ਜਿਹੜੀ ਲੇਡੀ ਡੈਥ ਹੋਈ ਹੈ, ਹੋਈ ਪਛਾਣ ਕਿੱਥੋਂ ਦੀ ਲੇਡੀ ਹੈਗੀ ਉਹ?
ਇਹ ਢਾਡਿਆਂ ਦੇ ਪਤਾ ਲੱਗਾ ਕਿ ਇਹ ਢਾਡਿਆਂ ਦੇ ਆ। ਰਾਧਾ ਸਵਾਮੀ ਸਤਸੰਗ ਘਰ ਤੋਂ ਸਤਸੰਗ ਸੁਣ ਕੇ ਦੋਨੇ ਜੀ ਆ ਰਹੇ ਸੀਗੇ, ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਹੈ ਲੋਕਾਂ ਤੋਂ ਕਿ ਆ ਆ ਕੇ ਉਹਨਾਂ ਨੂੰ ਮਤਲਬ ਕਿ ਪਿੱਛੋਂ ਓਵਰ ਸਪੀਡ ਟਿੱਪਰ ਆਇਆ ਤੇ ਉਹਨਾਂ ਨਾਲ ਟੱਕਰ ਲੱਗ ਕੇ ਉਹ ਲੇਡੀਜ਼ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੈਂਡ ਆ ਜਾਂ ਪਤਾ ਨਹੀਂ ਕੌਣ ਆ, ਉਹਨਾਂ ਦੇ ਰਿਲੇਟਿਵ ਸੀਗੇ, ਉਹ ਮ- ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ। ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ।
ਮੈਂ ਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਹਾਜੀਪੁਰ। ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬੱਸ ਸਟੈਂਡ ਹਾਜੀਪੁਰ 'ਤੇ ਇੱਕ ਐਕਸੀਡੈਂਟ ਹੋਇਆ ਹੈ, ਜਿਸ 'ਤੇ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਜਾ ਕੇ ਦੇਖਿਆ, ਇੱਕ ਲੇਡੀ ਦੀ ਮੌਕੇ ਡੈਥ ਹੋ ਗਈ ਸੀ। ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਇਹ ਦੋਵੇਂ ਪਤੀ ਪਤਨੀ ਰਾਧਾ ਸੁਆਮੀ ਸਤਸੰਗ ਬਾਬੇ ਦਾ ਬਿਆਸ ਦਾ ਸਤਸੰਗ ਸੁਣ ਕੇ ਆ ਰਹੇ, ਆਪਣੇ ਪਿੰਡ ਢਾਡੇ ਕਟਵਾਲ ਨੂੰ ਜਾ ਰਹੇ ਸੀ। ਬੱਸ ਸਟੈਂਡ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ। ਰੇਖਾ ਰਾਣੀ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਉਹਦਾ ਪਤੀ ਜਿਹੜਾ ਜਗਮੋਹਨ ਸਿੰਘ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਾਕੀ ਅਗਲੇਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ 'ਤੇ ਜਿੱਦਾਂ ਵੀ ਕਹਿਣਗੇ ਉਹ ਹੋਏਗੀ।